ਕਿਸੇ ਵੀ ਤਰ੍ਹਾਂ ਦੀ ਸਪੇਸ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਆਨ ਦਿੱਤੀ ਜਾਏਗੀ ਜੋ ਐਫਸੀਆਈ ਨੇ ਪਲਾਨ ਸਾਨੂੰ ਦਿੱਤਾ ਅਕਤੂਬਰ ਦਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਔਰ ਇੱਕ ਚਿੱਠੀ ਵੀ ਆ ਜਿਹੜੀ ਉਹਨਾਂ ਨੇ ਜਿਹੜਾ ਉਹ ਐਫਸੀਆਈ ਦੇ ਕੇਂਦਰੀ ਅਧਿਕਾਰੀ ਨੇ ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕੀਤੀ ਆ ਉਹ ਵੀ ਮੈਂ ਮਤਲਬ ਤੁਹਾਡੇ ਨਾਲ ਜਿਹੜੀ ਅੱਜ ਵੱਲ ਸ਼ੇਅਰ ਕਰ ਰਿਹਾ ਜਿਹਦੇ ਵਿੱਚ ਉਹਨਾਂ ਨੇ ਸਾਰਾ ਇਹ ਡਾਟਾ ਜੋ ਮੈਂ ਤੁਹਾਡੇ ਨਾਲ ਜਵਾਨੀ ਸ਼ੇਅਰ ਕੀਤਾ ਤੇ ਲਿਖਤੀ ਉਹਦੇ ਵਿੱਚ ਮਤਲਬ ਜਿਹੜਾ ਉਹਨਾਂ ਨੇ ਅ ਮਤਲਬ ਇਹਨੂੰ ਐਡਮਿਟ ਕੀਤਾ ਹੈ ਇਹ ਪਲਾਨ ਹੈ ਉਹਨਾਂ ਦਾ ਅਕਤੂਬਰ ਦਾ ਸੋ ਇਹ ਲਗਾਤਾਰ ਸੋ ਇਹਦੇ ਨਾਲ ਦੇ ਨਾਲ ਪੰਜਾਬ ਦੇ ਅੰਦਰ ਅ ਅਸੀਂ ਜਿਹੜੇ ਉਹ ਗਡਾਉਨ ਬਣਾ ਰਹੇ ਆ ਜਿਹੜੇ ਪੀਪੀ ਮਾਡਲ ਦੇ ਰਾਈ ਦੇ ਤਹਿਤ ਸੋ ਲਗਭਗ 9 ਲੱਖ ਮੀਟਿਕ ਟਨ ਜਿਹੜੀ ਸਮਰਥਾ ਉਹਨਾਂ ਦੀ ਵੀ ਮਤਲਬ ਫਰਵਰੀ ਮਾਰਚ ਦੇ ਅੰਦਰ ਅੰਦਰ ਬਣ ਜਾਣੀ ਹੈ ਸੋ ਅ ਵੈਸੇ ਰੂਟੀਨ ਦੀ ਐਕਸਰਸਾਈਜ਼ ਆ ਹਰ ਸਾਲ ਹਰ ਸੀਜ਼ਨ ਦੇ ਅੰਦਰ ਇਹ ਰੁਟੀਨ ਦੀ ਪ੍ਰੋਸੈਸ ਹੈਗਾ ਸੋ ਮੈਨੂੰ ਲੱਗਦਾ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਉਹ ਨਹੀਂ ਆਏਗੀ ਹਾਂ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਆਪਣੇ ਪੰਜਾਬ ਦੇ ਕਿਸਾਨ ਸੰਗਠਨਾਂ ਨੂੰ ਕਿਸਾਨ ਦੋਸਤਾਂ ਨੂੰ ਭਰਾਵਾਂ ਨੂੰ ਅਸੀਂ ਖੁਦ ਵੀ ਉਹਨਾਂ ਲਹਿਰਾਂ 'ਚ ਆਏ ਆ ਉਹਨਾਂ ਦੇ ਵਿੱਚੋਂ ਆਏ ਆ ਨਾ ਤਾਂ ਸਾਨੂੰ ਕੋਈ ਉਹਨਾਂ ਦੇ ਮੰਗਾ ਦੇ ਕਿੰਤੂ ਹੈ ਨਾ ਹੀ ਸਾਨੂੰ ਕੋਈ ਸੰਘਰਸ਼ ਦੇ ਕਿੰਤੂ ਹੈ ਬਲਕਿ ਅਸੀਂ ਉਹਨਾਂ ਦੇ ਹਮਦਰਦ ਆ ਸੁਮਾਂਝੂ ਕੇ ਮੁੱਖ ਮੰਤਰੀ ਲਗਾਤਾਰ ਉਹਨਾਂ ਦੇ ਮੰਗਾਂ ਨੂੰ ਸਵਾਲਾਂ ਨੂੰ ਲੈ ਕੇ ਤਤ ਪਰ ਵੀ ਰਹਿੰਦੇ ਆ ਉਹਤੇ ਅਮਲ ਵੀ ਕਰਦਿਆ ਉਹਦੀਆਂ ਉਹਨੂੰ ਹਰ ਤਰ੍ਹਾਂ سپورਟ ਵੀ ਕਰਦੀ ਹੈ ਸਰਕਾਰ ਬਸ ਮੇਰੀ ਇੱਕ ਹੰਮਲ ਰਿਕਵੈਸਟ ਹੈ ਵੀ ਸੰਗਰਸ ਦਾ ਵੈਨਿਊ ਜਿਹੜਾ ਉਹ ਉਹਦੇ ਬਾਰੇ ਵਿਚਾਰ ਕੀਤਾ ਜਾਵੇ ਜੇ ਸਾਡੀਆਂ ਰੇਲ ਰੇਲਾਂ ਦੀ ਜਾਂ ਸੜਕੀ ਆਵਾਜਾਈ ਰੁਕੇਗੀ ਫਿਰ ਸਾਡੇ ਜਿਹੜੀ ਸਪੇਸ ਨੂੰ ਲੈ ਕੇ ਜਾਣ ਵਾਲੀਆਂ ਟ੍ਰੇਨਾਂ ਨੇ ਜਿਹੜਾ ਮਾਲ ਚੱਕ ਕੇ ਪੰਜਾਬ ਤੋਂ ਬਾਹਰ ਖੜਨਾ ਉਹਦੇ ਤੇ ਕੋਈ ਅਸਰ ਨਾ ਪਵੇ ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਦੀ ਮੰਡੀ ਦੇ ਅੰਦਰ ਜਿਹੜੀ ਉਹ ਸਾਡੀ ਕੋਈ ਕਿਸੇ ਤਰ੍ਹਾਂ ਦੀ ਕਿਸਾਨ ਦੀ ਖੱਜਲ ਖਾਰੀ ਹੋਵੇ ਸੋ ਇਹ ਮੈਂ ਉਹਨਾਂ ਨੂੰ ਹਾਂਬਲ ਰਿਕਵੈਸਟ ਕਰਦਾ ਹੋਇਆ ਤੁਹਾਡੇ ਮਾਧਿਮ ਦਰਾਂਈ ਮੈਂ ਇਹ ਕਲੀਅਰ ਕਰਦਾ ਵੀ ਕੱਲਾ ਕੱਲਾ ਦਾਣਾ ਮੰਡੀ ਚ ਚੱਕਾਂਗੇ ਸੋ ਸਪੇਸ ਨੂੰ ਬਣਾਉਣ ਦੇ ਲਈ ਵੀ ਜਿਹੜੇ ਹੁਣ ਤੱਕ ਦੀ ਅਪਡੇਟ ਹੈ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੇ 15 ਲੱਖ ਮੀਟਰ ਟਨ ਅਕਤੂਬਰਸ ਬਣਦੀ ਹੈ ਦੇ ਅਕਤੂਬਰ ਨਵੰਬਰ ਦਸੰਬਰ ਜਿਹੜੀ ਮੈਂ ਕਿਹਾ ਵੀ 40 ਲੱਖ ਮੀਟਿਕ ਟਨ ਦਾ ਇਹ ਚ ਵਾਧਾ ਹੋਣ ਦੀ ਵੀ ਸਭਾਵਨਾ ਹੈਗੀ ਆ ਇਹ ਚ ਕਈ ਸਬਸਟੀਟਿਊਟ ਹੋਰ ਵੀ ਆ ਉਹ ਤੇ ਵਿਚਾਰ ਕੀਤਾ ਜਾ ਰਿਹਾ ਸੋ ਇਹ ਸਪੇਸ ਨੂੰ ਲੈ ਕੇ ਜਿਹੜੀ ਮੇਰੀ ਮਤਲਬ ਸੰਜੀਵ ਦੇ ਵਿੱਚ ਮੈਂ ਤੁਹਾਡੇ ਨਾਲ ਮੈਂ ਜ਼ਿਕਰ ਕੀਤਾ ਉਹ ਉਹ ਮੈਂ ਮਤਲਬ ਆਪਣਾ ਮਹਿਸੂਸ ਕਰਦਾ ਕਿ ਪੰਜਾਬ ਦੇ ਅੰਦਰ ਜਿਹੜੀ ਉਹ ਇਹ ਲੈ ਕੇ ਜਿਹੜੀ ਇੱਕ ਪੈਨਿਕ ਜੀ ਕੋਈ ਬਣਾਉਣ ਦੇ ਜਦਨ ਕੀਤੇ ਜਾ ਰਿਹਾ ਉਹ ਸਾਫ਼ ਕੀਤੀ ਜਾਣੀ ਚਾਹੀਦੀ ਹੈ ਕਿਸੇ ਵੀ ਤਰ੍ਹਾਂ ਦੀ ਸਪੇਸ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਆਨ ਦਿੱਤੀ ਜਾਏਗੀ ਜੋ ਐਫਸੀਆਈ ਨੇ ਪਲਾਨ ਸਾਨੂੰ ਦਿੱਤਾ ਅਕਤੂਬਰ ਦਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਔਰ ਇੱਕ ਚਿੱਠੀ ਵੀ ਆ ਜਿਹੜੀ ਉਹਨਾਂ ਨੇ ਜਿਹੜਾ ਉਹ ਐਫਸੀਆਈ ਦੇ ਕੇਂਦਰੀ ਅਧਿਕਾਰੀ ਨੇ ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕੀਤੀ ਆ ਉਹ ਵੀ ਮੈਂ ਮਤਲਬ ਤੁਹਾਡੇ ਨਾਲ ਜਿਹੜੀ ਅੱਜ ਵੱਲ ਸ਼ੇਅਰ ਕਰ ਰਿਹਾ ਜਿਹਦੇ ਵਿੱਚ ਉਹਨਾਂ ਨੇ ਸਾਰਾ ਇਹ ਡਾਟਾ ਜੋ ਮੈਂ ਤੁਹਾਡੇ ਨਾਲ ਜਵਾਨੀ ਸ਼ੇਅਰ ਕੀਤਾ ਤੇ ਲਿਖਤੀ ਉਹਦੇ ਵਿੱਚ ਮਤਲਬ ਜਿਹੜਾ ਉਹਨਾਂ ਨੇ ਅ ਮਤਲਬ ਇਹਨੂੰ ਐਡਮਿਟ ਕੀਤਾ ਹੈ ਇਹ ਪਲਾਨ ਹੈ ਉਹਨਾਂ ਦਾ ਅਕਤੂਬਰ ਦਾ ਸੋ ਇਹ ਲਗਾਤਾਰ ਸੋ ਇਹਦੇ ਨਾਲ ਦੇ ਨਾਲ ਪੰਜਾਬ ਦੇ ਅੰਦਰ ਅ ਅਸੀਂ ਜਿਹੜੇ ਉਹ ਗਡਾਉਨ ਬਣਾ ਰਹੇ ਹਾਂ ਜਿਹੜੇ ਪੀਪੀ ਮਾਡਲ ਦੇ ਰਾਈ ਦੇ ਤਹਿਤ ਸੋ ਲਗਭਗ 9 ਲੱਖ ਮੀਟ੍ਰਿਕ ਟਨ ਜਿਹੜੀ ਸਮਰੱਥਾ ਉਹਨਾਂ ਦੀ ਵੀ ਮਤਲਬ ਫਰਵਰੀ ਮਾਰਚ ਦੇ ਅੰਦਰ ਅੰਦਰ ਬਣ ਜਾਣੀ ਹੈ ਸੋ ਵੈਸੇ ਰੂਟੀਨ ਦੀ ਐਕਸਰਸਾਈਜ਼ ਆ ਹਰ ਸਾਲ ਹਰ ਸੀਜ਼ਨ ਦੇ ਅੰਦਰ ਇਹ ਰੂਟੀਨ ਦੀ ਪ੍ਰੋਸੈਸ ਹੈਗਾ ਸੋ ਮੈਨੂੰ ਲੱਗਦਾ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਉਹ ਨਹੀਂ ਆਏਗੀ ਹਾਂ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਆਪਣੇ ਪੰਜਾਬ ਦੇ ਕਿਸਾਨ ਸੰਗਠਨਾਂ ਨੂੰ ਕਿਸਾਨ ਦੋਸਤਾਂ ਨੂੰ ਭਰਾਵਾਂ ਨੂੰ ਅਸੀਂ ਖੁਦ ਵੀ ਉਹਨਾਂ ਲਹਿਰਾਂ 'ਚ ਆਏ ਆ ਉਹਨਾਂ ਦੇ ਵਿੱਚੋਂ ਆਏ ਆ ਨਾ ਤਾਂ ਸਾਨੂੰ ਕੋਈ ਉਹਨਾਂ ਦੇ ਮੰਗਾਂ ਦੇ ਕਿੰਤੂ ਹੈ ਨਾ ਹੀ ਸਾਨੂੰ ਕੋਈ ਸੰਘਰਸ਼ ਦੇ ਕਿੰਤੂ ਹੈ ਬਲਕਿ ਅਸੀਂ ਉਹਨਾਂ ਦੇ ਹਮਦਰਦਾਂ ਸੋਮਾਜਗ ਮੁੱਖ ਮੰਤਰੀ ਲਗਾਤਾਰ ਉਹਨਾਂ ਦੇ ਮੰਗਾਂ ਨੂੰ ਸਵਾਲਾਂ ਨੂੰ ਲੈ ਕੇ ਤਤਪਰ ਵੀ ਰਹਿੰਦੇ ਆ ਉਹਤੇ ਅਮਲ ਵੀ ਕਰਦਿਆ ਉਹਦੀਆਂ ਉਹਨੂੰ ਹਰ ਟ੍ਰਾਂਸਪੋਰਟ ਵੀ ਕਰਦੀ ਹੈ ਸਰਕਾਰ ਬਸ ਮੇਰੀ ਇੱਕ ਹੰਮਲ ਰਿਕਵੈਸਟ ਹੈ ਵੀ ਸੰਘਰਸ਼ ਦਾ ਵੈਨਿਊ ਜਿਹੜਾ ਉਹ ਉਹਦੇ ਬਾਰੇ ਵਿਚਾਰ ਕੀਤਾ ਜਾਵੇ ਜੇ ਸਾਡੀਆਂ ਰੇਲੇ ਰੇਲਾਂ ਦੀ ਜਾਂ ਸੜਕੀ ਆਵਾਜ਼ਾਂ ਰੁਕੇਗੀ ਫਿਰ ਸਾਡੇ ਜਿਹੜੀ ਸਪੇਸ ਨੂੰ ਲੈ ਕੇ ਜਾਣ ਵਾਲੀਆਂ ਟ੍ਰੇਨਾਂ ਨੇ ਜਿਹੜਾ ਮਾਲ ਚੱਕ ਕੇ ਪੰਜਾਬ ਚੋਂ ਬਾਹਰ ਖੜਨਾ ਉਹਦੇ ਤੇ ਕੋਈ ਅਸਰ ਨਾ ਪਵੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੀ ਮੰਡੀ ਦੇ ਅੰਦਰ ਜਿਹੜੀ ਉਹ ਸਾਡੀ ਕੋਈ ਕਿਸੇ ਤਰ੍ਹਾਂ ਦੀ ਕਿਸਾਨ ਦੀ ਖੱਜਲ ਖਾਰੀ ਹੋਵੇ ਸੋ ਇਹ ਮੈਂ ਉਹਨਾਂ ਨੂੰ ਹੰਬਲ ਰਿਕਵੈਸਟ ਕਰਦਾ ਹੋਇਆ ਤੁਹਾਡੇ ਮਾਧਿਮ ਦਰਾਂਈ ਮੈਂ ਇਹ ਕਲੀਅਰ ਕਰਦਾ ਵੀ ਕੱਲਾ ਕੱਲਾ ਦਾਣਾ ਮੰਡੀ ਚ ਚੱਕਾਂਗੇ ਸੋ ਸਪੇਸ ਨੂੰ ਬਣਾਉਣ ਦੇ ਲਈ ਵੀ ਜਿਹੜੇ ਹੁਣ ਤੱਕ ਦੀ ਅਪਡੇਟ ਆ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ ਜੇ 15 ਲੱਖ ਮੀਟਰ ਟਨ ਅਕਤੂਬਰਸ ਬਣਦੀ ਆ ਤੇ ਅਕਤੂਬਰ ਨਵੰਬਰ ਦਸੰਬਰ ਜਿਹੜੀ ਮੈਂ ਕਿਹਾ ਵੀ 40 ਲੱਖ ਮੀਟਰ ਟਨ ਦਾ ਇਹ ਚ ਵਾਧਾ ਹੋਣ ਦੀ ਵੀ ਸਭਾਵਨਾ ਹੈਗੀ ਆ ਇਹ ਚ ਕਈ ਸਬਸਟੀਟਿਊਟ ਹੋਰ ਵੀ ਆ ਉਹ ਤੇ ਵਿਚਾਰ ਕੀਤਾ ਜਾ ਰਿਹਾ ਸੋ ਇਹ ਸਪੇਸ ਨੂੰ ਲੈ ਕੇ ਜਿਹੜੀ ਮੇਰੀ ਮਤਲਬ ਸੰਜੀਪ ਦੇ ਵਿੱਚ ਮੈਂ ਤੁਹਾਡੇ ਨਾਲ ਮੈਨੂੰ ਜ਼ਿਕਰ ਕੀਤਾ ਉਹ ਉਹ ਮੈਂ ਮਤਲਬ ਆਪਣਾ ਮਹਿਸੂਸ ਕਰਦਾ ਕਿ ਪੰਜਾਬ ਦੇ ਅੰਦਰ ਜਿਹੜੀ ਉਹ ਇਹ ਲੈ ਕੇ ਜਿਹੜੀ ਇੱਕ ਪੈਨਿਕ ਜੀ ਕੋਈ ਬਣਾਉਣ ਦੇ ਜਦਨ ਕੀਤੇ ਜਾ ਰਿਹਾ ਉਹ ਸਾਫ ਕੀਤੀ ਜਾਣੀ ਚਾਹੀਦੀ ਹੈ